सर ये 3 है जी और ये वाली कुल ਉਹਨਾਂ ਨਾਲ ਗੱਲ ਕਰੀਏ ਉਹਨਾਂ ਨਾਲ ਗੱਲ ਕਰੀਏ ਗੱਡੀ ਲੱਗੇ ਹਾਂ ਗੱਡੀ ਸਕੂਲ ਚ ਲੈਣਾ ਚਾਹੀਦੀ ਆ ਲੈ ਲਊਗਾ ਤੁਹਾਡਾ ਹਾਂ ਜੇ ਤੁਸੀਂ ਕਹਿੰਦੇ ਸਕੂਲ ਵਾਲਿਓ ਨਾ ਇਤਨਾ ਮਰਜ਼ੀ ਚੋਰ ਨਾਲ ਲਓ ਗੱਡੀ ਚ ਲੈ ਲਊਗਾ ਕੋਈ ਲੈ ਲਓ ਜਿੰਨਾ ਵੀ ਕਰਨਾ ਚਾਹੋ ਮੈਂ ਲੈ ਆਇਆ ਚਲਾ ਕੇ ਗੱਡੀ ਆਹ ਉੱਥਾ ਦਾ ਨੰਬਰ ਕਰ ਕਰਦੇ ਫਿਰ ਕੋਈ ਬੰਦੇ ਵੇਚਣਗਾ ਆਪਾਂ ਨਾਲ ਇਹਨਾਂ ਦੇ ਆਹ ਸਰਦਾਰ ਮੁੰਡਾ ਜੀ ਆਹ ਖੜਾ ਨੀਲੀ ਬੱਗਲ ਯਾਰ ਬਾਈ ਤੁਸੀਂ ਗੱਡੀ ਲੈ ਕੇ ਨਾਲ ਠਾਣੇ ਆ ਨਾਲ ਜਾਓ ਓਏ ਦੇ ਨਾਲ ਬਹਿ ਜਾਓ ਯਾਰ ਕੋ ਮੁੰਡੇ ਐ ਗੱਡੀ ਦੇ ਵਿੱਚ ਬਹਿ ਜਾਓ ਨਾਮ ਕੀ ਹੈ ਵੀਰ ਜੀ ਹੋਰ ਅੱਗੇ ਬਹਿ ਜਾਓ ਕੀ ਨਾਮ ਹੈ ਜੀ ਤੁਹਾਡਾ ਮੇਰਾ ਗੁਰਤੇਜ ਸਿੰਘ ਆ ਜੀ ਗੁਰਤੇਜ ਜੀ ਕਿੱਦਾਂ ਆ ਐਕਸੀਡੈਂਟ ਜੀ ਇਹ ਅਮਲੋਰ ਰੋਡ ਤੋਂ ਸੰਸਿਡੂ ਗੱਡੀ ਮੋੜ ਲੱਗਿਆ ਸੀ ਇਹਨੇ ਗੱਡੀ ਰੌਂਡ ਸੈੱਡ ਮੋੜੀ ਆ ਬੰਦਾ ਮੌਕੇ ਤੇ ਸਾਰੇ ਉਲਟਾ ਨੇ ਗੱਡੀ ਭਜਾ ਲਈ ਰੁਕ ਗਈ ਆ ਅੱਛਾ ਮੁੰਡਾ ਠੀਕ ਆ ਜਿਹਦਾ ਮੁੰਡਾ ਸੀਰੀਅਸ ਸੀਗਾ ਜੀ ਉਹਨੂੰ ਹਸਪਤਲ ਲੈ ਕੇ ਚੱਕੇ ਸਕੂਲ ਦਾ ਬੱਚਾ ਸੀਗਾ ਜਾਂ ਕਿੱਦਾਂ ਸੀ ਨਹੀਂ ਉਹ ਤਾਂ ਕੋਈ ਉਧਰ ਰਾਹ ਹੀ ਰਿਸੀਗਾ ਜੀ ਅੱਛਾ ਤੇ ਰੋਕਣ ਦੀ ਕੋਸ਼ਿਸ਼ ਕੀਤੀ ਹੈ ਕਿਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਇਹਨੇ ਉਲਟਾ ਗੱਡੀ ਭਜਾ ਲਈ ਇੱਥੇ ਆ ਕੇ ਗੱਡੀ ਇਹਨੇ ਰੁਕ ਲੋਕਾਂ ਨੇ ਆ ਕੇ ਰੋਕੀ ਇੱਥੇ ਗੱਡੀ ਤੇ ਸਕੂਲ ਵਿੱਚ ਬੱਚੇ ਆ ਵਗੈਰਾ ਹੈਗੇ ਸੀ ਬੱਚੇ ਸੀਗੇ ਵਿੱਚ ਦੇ ਬੱਚੇ ਨੇ ਸਕੂਲ ਵਾਲਿਆਂ ਨੂੰ ਹੋਰ ਬੰਦ ਮਗਾ ਕੇ ਉਹ ਭੇਜਦੇ ਕਿਹੜੇ ਸਕੂਲ ਦੀ ਬੈਨ ਹੈ ਕੁਝ ਪਤਾ ਲੱਗਿਆ ਜੈਨਸੂਰ ਜੈਨਸੂਰ ਸਕੂਲ ਤੋਂ ਆਏ ਨੇ ਕੋਈ ਹਾਂ ਸਕੂਲ ਵਾਲੇ ਆ ਗਏ ਸਟਾਫ ਵਾਲੇ ਆ ਗਏ ਪੁਲਿਸ ਕਾਰ ਵੀ ਹੋ ਗਈ ਪੁਲਿਸ ਆ ਗਈ ਕੀ ਨਾਮ ਹੈ ਜੀ ਤੁਹਾਡਾ ਮੇਰਾ ਨੋ ਰੱਬੀ ਸ਼ਾਹ ਜੀ ਕੀ ਗੱਲ ਕੀ ਹੋਈ ਹੈ ਅਸੀਂ ਸਰ ਮੌਕੇ ਤੇ ਖੜੇ ਸੀ ਇਹ ਡਰਾਈਵਰ ਨੇ ਜਦੋਂ ਬੱਸ ਲੱਗੀ ਆ ਇਹਨੂੰ ਮੈਂ ਕਿਹਾ ਵੀ ਤੂੰ ਸਾਈਡ ਤੇ ਕਰ ਲੈ ਪਿੱਛੇ ਹੋਰ ਹਾਸਤਾ ਨਾ ਹੋ ਜੇ ਇਹਨੇ ਉਥੋਂ ਜਦੇ ਗੱਡੀ ਭਜਾਈ ਗੱਡੀ ਭਜਾਈ ਉਰੇ ਆ ਕੇ ਉਹਨੂੰ ਰੋਕਿਆ ਮੈਂ ਤੇ ਵੀਰ ਨੇ ਅਸੀਂ ਜਦੋਂ ਰੋਕਿਆ ਇਹਨੂੰ ਕਿਹਾ ਵੀ ਭਾਈ ਤੂੰ ਪਿੱਛੇ ਦੇਖ ਤੇਰੇ ਬੰਦੇ ਦੇ ਖਾਸਾ ਨੁਕਸਾਨ ਹੋ ਗਿਆ ਬੰਦੇ ਦੇ ਸੱਟਾਂ ਜ਼ਿਆਦਾ ਲੱਗੀਆਂ ਉਲਟਾ ਇਹਨੇ ਗਾਲੀ ਕੱਢੀ ਗਾਲ ਕੱਢੀ ਇਹਨੇ ਕਹਿੰਦਾ ਮੇਰੀ ਗਲਤੀ ਨਹੀਂ ਮੈਂ ਕਿਉਂ ਦੇਖਾਂ ਮੇਰੀ ਕੋਈ ਗਲਤੀ ਨਹੀਂ ਉਲਟਾ ਇਸ ਬੰਦੇ ਨੂੰ ਜਦ ਕਿਹਾ ਗਿਆ ਵੀ ਆਕੇ ਤੂੰ ਬੰਦੇ ਦੀ ਹਾਲਾਤ ਦੇਖ ਵੀ ਤੂੰ ਬੱਸ ਦੇਖ ਬੱਸ ਉੱਥੇ ਲੈ ਕੇ ਚੱਲ ਵੀ ਤੂੰ ਦੇਖ ਲੈ ਬੰਦੇ ਨੂੰ ਲੈ ਜਾ ਹਸਪਤਾਲ ਪਰੇ ਬੰਦੇ ਨੇ ਉਲਟਾ ਗਲ ਪਿਆ ਗਲ ਪਿਆ ਜਦ ਮੈਨੂੰ ਕਿਹਾ ਵੀ ਭਾਈ ਤੂੰ ਥੱਲੇ ਆਕੇ ਦੇਖ ਲੈ ਇਹਨੇ ਮੇਰੇ ਥੱਪੜ ਵੀ ਮਾਰਿਆ ਥੱਪੜ ਮਾਰਿਆ ਇਹਨੇ ਜਦੋਂ ਥੱਪੜ ਮਾਰਿਆ ਇਹਨੇ ਟਾਕੀ ਦੇ ਵਿੱਚ ਮੇਰਾ ਮ ਬੰਦੇ ਦੀ ਹਾਲਤ ਕਿਵੇਂ ਆਉਣ ਬੰਦੇ ਦੀ ਹਾਲਤ ਸੀਰੀਅਸ ਸੀਗੀ ਜੀ ਉਹਦੇ ਬਲੱਡ ਬਹੁਤ ਜ਼ਿਆਦਾ ਨਿਕਲ ਰਿਹਾ ਸੀਗਾ ਉਹਨੂੰ ਐਮਰਜੈਂਸੀ ਹੁਣ ਸਿਵਲ ਹਸਪਤਾਲ ਲੈ ਗਏ ਨੇ ਜੀ ਪਤਾ ਲੱਗੇ ਕਿਵੇਂ ਹਾਂਜੀ ਕੁਝ ਪਤਾ ਲੱਗੇ ਕਿ ਕਿੱਥੋਂ ਦਾ ਸੀ ਬੰਦਾ ਉਹ ਬੰਦਾ ਸਰ ਪਤਾ ਲੱਗਿਆ ਵੀ ਹੁਣ ਫਤੇਗੜ ਨਿਊਂਦਾ ਸੀਗਾ ਬੱਚੇ ਦਾ ਹੋ ਗਿਆ ਉਹਨੂੰ ਰੈਵਲੂ ਕਰਾ ਰਹੇ ਨੇ ਡਰਾਈਵਰ ਨੂੰ ਖੜ੍ਹ ਲਿਆ ਹੁਣ ਹਾਂ ਡਰਾਈਵਰ ਸਰ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਅਮਨਦੀਪ ਹੈ ਜੀ ਅਮਨਦੀਪ ਜੀ ਤੁਹਾਡੇ ਸਕੂਲ ਦੀ ਬੈਨ ਸੀਗੀ ਹਾਂਜੀ ਜੀ ਕੁੱਝ ਬੈਨ ਜੀ ਹਾਦਸਾ ਜਿਹੜਾ ਹੋਇਆ ਕੀ ਕਹੋਗੇ ਉਹਦੇ ਤੇ ਤੁਸੀਂ ਚਲੋ ਜੀ ਜੇ ਤਾਂ ਸਾਡੇ ਬੰਦੇ ਦੀ ਗਲਤੀ ਹੋਵੇ ਤਾਂ ਅਸੀਂ ਗਲਤੀ ਮੰਨਨ ਤਾਂ ਅਸੀਂ ਗਲਤੀ ਤਾਂ ਗਲਤੀ ਹੈ ਸਭ ਲਿਜਾਣਾ ਚਾਹੀਦਾ ਜੀ ਮੌਕੇ ਤੇ ਪਰ ਹੁਣ ਪਤਾ ਲੱਗ ਰਿਹਾ ਕਹਿੰਦੇ ਸ਼ਾਇਦ ਉਹਦੀ ਜਿਹੜਾ ਮੁੰਡਾ ਬਾਈਕ ਚਲਾ ਰਿਹਾ ਉਹ ਵੀ ਸ਼ਾਇਦ ਉਹ ਡਰਿੰਕ ਵਗੈਰਾ ਕੀਤੀ ਹੋਈ ਹੈ ਡਰਾਈਵਰ ਨੇ ਡਰਿੰਕ ਕੀਤੀ ਹੋਈ ਹੈ ਸਾਡੇ ਵਾਲਿਆਂ ਨੇ ਨਹੀਂ ਜੀ ਉਹ ਮੁੰਡੇ ਨੇ ਜਿੱਤੇ ਲੱਗਿਆ ਬਾਈਕ ਹਾਂ ਬਾਕੀ ਸਾਰਿਆਂ ਕੱਲਾ ਦੇਖ ਕੇ ਪਤਾ ਲੱਗੂ ਮੈਂ ਵੀ ਹੋਣਾ ਮੈਂ ਵੀ ਅਕਲੀ ਡੈਥ ਹੋਈ ਜੀ ਮਾਫਤ ਹੋ ਜਾਓ ਤੇ ਇਹ ਡਰਾਈਵਰ ਕਿੰਨੇ ਸਮੇਂ ਤੋਂ ਤੁਹਾਡੇ ਕੋਲ ਕੰਮ ਕਰਦਾ ਸੀ ਜੀ ਤੁਹਾਡੇ ਕੋਲ ਹੁਣ ਲੇਟਸ ਦਾ ਜ਼ਰਾ ਹੀ ਛ ਇਹਦੇ ਲਾਇਸੈਂਸ ਵਗੈਰਾ ਇਹਦੇ ਕੋਲ ਹੈ ਜੀ ਹਾਂ ਜੀ ਹੈ ਵੀ ਲਾਇਸੈਂਸ ਗੱਡੀ ਦੇ ਕਾਗਜ਼ ਵਗੈਰਾ ਬੂਰੇ ਸਭ ਗੱਡੀ ਨਵੀਂ ਹੈ ਜੀ ਹਾਲੇ ਸਾਲ ਵੀ ਨਹੀਂ ਹੋਇਆ